ਪਠਾਨਕੋਟ 'ਚ ਇੱਕ ਸਕੂਲ ਵਿੱਚ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਗਈ, ਜਦੋਂ ਸਕੂਲ ਦੇ ਚਾਰ ਬੱਚੇ ਹੋਸਟਲ 'ਚੋਂ ਗਾਇਬ ਹੋ ਗਏ, ਜਿਨ੍ਹਾਂ ਨੂੰ ਪੁਲਿਸ ਵੱਲੋਂ ਦਿੱਲੀ ਤੋਂ ਬਰਾਮਦ ਕਰਕੇ ਉਹਨਾਂ ਦੇ ਮਾਪਿਓ ਦੇ ਹਵਾਲੇ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਪਠਾਨਕੋਟ ਦੇ ਇੱਕ ਬੋਰਡਿੰਗ ਸਕੂਲ ਦੇ ਚਾਰ ਬੱਚੇ ਸਕੂਲ ਪ੍ਰਬੰਧਕਾਂ ਨਾਲ ਮਨਮੁਟਾਵ ਦੇ ਚਲਦੇ ਹੋਸਟਲ ਵਿੱਚੋਂ ਗਾਇਬ ਹੋ ਗਏ, ਜਿਸ ਦੀ ਸੂਚਨਾ ਪੁਲਿਸ ਨੂੰ ਮਿਲਣ ਤੇ ਪਠਾਨਕੋਟ ਪੁਲਿਸ ਫੌਰਨ ਹਰਕਤ ਵਿੱਚ ਆਈ ਅਤੇ ਪੁਲਿਸ ਟੀਮਾਂ ਗਠਿਤ ਕਰਕੇ ਬੱਚਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਉਹਨਾਂ ਦੱਸਿਆ ਕਿ ਪੁਲਿਸ ਕੋਲ ਹੁਣ ਲੇਟੈਸਟ ਟੈਕਨੋਲੋਜੀ ਹੋਣ ਦੇ ਚਲਦੇ ਬੱਚਿਆਂ ਨੂੰ ਟਰੇਸ ਕਰ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਬੱਚਿਆਂ ਕੋਲ ਬਹੁਤੇ ਪੈਸੇ ਵੀ ਨਹੀਂ ਸਨ। ਉਹਨਾਂ ਨੇ ਪਠਾਨਕੋਟ ਤੋਂ ਟ੍ਰੇਨ ਫੜ ਕੇ ਵਾਇਆ ਰੋਹਤਕ ਦਿੱਲੀ ਪਹੁੰਚੇ। ਉਹਨਾਂ ਕੋਲ ਫੋਨ ਵੀ ਸੀ ਅਤੇ ਪੈਸੇ ਵੀ ਜ਼ਿਆਦਾ ਨਹੀਂ ਸੀ। ਪੁਲਿਸ ਦੀ ਟੈਕਨੀਕਲ ਵਿੰਗ ਵੱਲੋਂ ਉਹਨਾਂ ਨੂੰ ਟਰੇਸ ਕਰਨ ਦੇ ਬਾਅਦ ਸਾਡੇ ਵੱਲੋਂ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਮਾਮਲਾ ਲਿਆਂਦਾ ਗਿਆ ਅਤੇ ਸੀਨੀਅਰ ਅਫਸਰਾਂ ਵੱਲੋਂ ਦਿੱਲੀ ਪੁਲਿਸ ਨਾਲ ਸੰਪਰਕ ਕੀਤਾ ਗਿਆ, ਜਿਸ ਤੇ ਦਿੱਲੀ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਦਿੱਲੀ ਤੋਂ ਇਹਨਾਂ ਬੱਚਿਆਂ ਨੂੰ ਬਰਾਮਦ ਕਰ ਲਿਆ ਗਿਆ ਅਤੇ ਉਸ ਤੋਂ ਬਾਅਦ ਪਠਾਨਕੋਟ ਪੁਲਿਸ ਵੱਲੋਂ ਚਾਰੇ ਬੱਚੇ ਇਹ ਬਰਾਮਦ ਕਰਕੇ ਪਠਾਨਕੋਟ ਲਿਆਂਦੇ ਗਏ ਹਨ। ਉਹਨਾਂ ਦੱਸਿਆ ਕਿ ਇਹ ਚਾਰੋਂ ਬੱਚੇ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਹਨ ਅਤੇ ਇੱਥੇ ਹੋਸਟਲ ਵਿੱਚ ਹੀ ਰਹਿੰਦੇ ਸਨ ਅਤੇ ਬੱਚਿਆਂ ਦੇ ਮਾਂ-ਬਾਪ ਨੂੰ ਰਾਤ ਨੂੰ ਬੁਲਾ ਲਿਆ ਗਿਆ ਸੀ ਅਤੇ ਇਹ ਬੱਚੇ ਉਹਨਾਂ ਦੇ ਹਵਾਲੇ ਕਰ ਦਿੱਤੇ ਹਨ। ਉਹਨਾਂ ਦੱਸਿਆ ਕਿ ਇਹ ਬੱਚੇ ਚਾਰੇ ਨਾਬਾਲਗ ਹਨ। ਸਕੂਲਾਂ ਨੂੰ ਵੀ ਚਾਹੀਦਾ ਹੈ ਨਾਬਾਲਿਗ ਬੱਚਿਆਂ ਦੀ ਮਨੋਬਿਰਤੀ ਨੂੰ ਸਮਝੇ, ਕਿਉਂਕਿ ਨਾਬਾਲਗ ਬੱਚੇ ਕੁਝ ਆਪਣੇ ਜਜ਼ਬਾਤ ਵਿੱਚ ਹੁੰਦੇ ਹਨ, ਜਿਨ੍ਹਾਂ ਦੀ ਕਈ ਵਾਰ ਕਾਉਂਸਲਿੰਗ ਕਰਕੇ ਉਹਨਾਂ ਦਾ ਹੱਲ ਕੱਢਣਾ ਪੈਂਦਾ ਹੈ।
ਦੇਖੋ, ਕੱਲ ਸਾਨੂੰ ਬਾਅਦ ਦੁਪਹਿਰ ਇਹ ਖਬਰ ਮਿਲੀ ਸੀਗੀ ਕਿ ਐਂਜਲ ਪਬਲਿਕ ਸਕੂਲ ਆ, ਜਿਹੜਾ ਕਿ ਬੋਰਡਿੰਗ ਸਕੂਲ ਆ, ਜਿੱਥੇ ਹੋਸਟਲ ਫੈਸਿਲਿਟੀ ਆ ਔਰ ਕਾਫੀ ਸਾਰੀਆਂ ਸਟੇਟਾਂ ਤੋਂ ਉੱਥੇ ਜਿਹੜੇ ਬੱਚੇ ਹੈਗੇ ਆ ਉਹ ਪੜ੍ਹਨ ਵਾਸਤੇ ਆਉਂਦੇ ਆ। ਤੇ ਸਾਨੂੰ ਇਹ ਖਬਰ ਮਿਲੀ ਸੀਗੀ ਕਿ ਐਂਜਲ ਪਬਲਿਕ ਸਕੂਲ ਦੇ ਚਾਰ ਬੱਚੇ ਰਾਤ ਨੂੰ ਅਚਾਨਕ ਜਿਹੜੇ ਹੈਗੇ ਆ ਹੋਸਟਲ ਛੱਡ ਕੇ ਗਾਇਬ ਹੋ ਗਏ ਆ। ਸੋ ਜਿਸ ਤਰ੍ਹਾਂ ਹੀ ਸੂਚਨਾ ਮਿਲੀ, ਸਾਡੇ ਪੁਲਿਸ ਦੀ ਟੀਮ, ਜਿਹਦੇ 'ਚ ਸਾਡੇ ਡੀਐਸਪੀ ਸਿਟੀ ਜਗਦੀਸ਼ ਰਾਜ ਤੇ ਉੱਥੇ ਦੇ ਮੌਜੂਦਾ ਐਸਐਚਓ ਮਿਸਿਸ ਪ੍ਰੀਤੀ ਤੇ ਟੈਕਨੀਕਲ ਜਿਹੜੀਆਂ ਸਾਡੀਆਂ ਪੁਲਿਸ ਦੀਆਂ ਟੈਕਨੀਕਲ ਟੀਮ ਹੈਗੀ ਆ, ਸਾਈਬਰ ਕ੍ਰਾਈਮ ਇੰਸਪੈਕਟਰ ਅਮਿਤ ਤੇ ਮਿਸਿਸ ਦਿਲਪ੍ਰੀਤ ਕੌਰ ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਆ, ਇਹ ਉੱਥੇ ਪਹੁੰਚੇ ਆ ਤੇ ਉੱਥੇ ਤਸਦੀਕ ਕਰਨ ਤੋਂ ਪਾਇਆ ਗਿਆ ਕਿ ਇਹਨਾਂ ਬੱਚਿਆਂ ਦਾ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਕੁਝ ਥੋੜ੍ਹਾ ਬਹੁਤਾ ਮਨਮੁਟਾਵ ਹੋਇਆ ਸਕੂਲ ਦੇ ਵਿੱਚ। ਸੋ ਬੱਚਿਆਂ ਨੇ ਇੱਕ ਆਪਣੇ ਵੱਲੋਂ ਸਕੀਮ ਬਣਾ ਕੇ ਕੁਝ ਬੱਚਿਆਂ ਨੇ ਆਪਣੇ ਆਪ ਨੂੰ ਇਕੱਤਰ ਕਰ ਲਿਆ ਤੇ ਸਕੀਮ ਇਹ ਬਣਾ ਲਈ ਗਈ ਕਿ ਰਾਤ ਨੂੰ ਅਸੀਂ ਜਿਹੜੇ ਹੈਗੇ ਆ ਸਕੂਲ ਤੋਂ ਗਾਇਬ ਹੋ ਜਾਵਾਂਗੇ, ਹੋਸਟਲ ਜਿਹੜਾ ਹੈਗਾ ਉਹ ਤੋਂ ਗਾਇਬ ਹੋ ਜਾਵਾਂਗੇ। ਇਨੀਸ਼ੀਅਲੀ ਇਹਦੇ ਵਿੱਚ ਪੰਜ ਬੱਚੇ ਜਿਹੜੇ ਹੈਗੇ ਆ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕੀਤਾ ਸੀ ਇਹਨਾਂ ਨੇ। ਇਹ ਸਾਰੇ ਟੀਨੇਜਰ ਆ ਜਿਨ੍ਹਾਂ ਦੀ ਉਮਰ 14 ਸਾਲ ਤੋਂ ਲੈ ਕੇ 18 ਸਾਲ ਦੇ ਦਰਮਿਆਨ ਤੱਕ ਹੈਗੀ ਆ, 10ਵੀਂ, 11ਵੀਂ ਤੇ 12ਵੀਂ ਦੇ ਬੱਚੇ ਆ ਇਹ। ਤੇ ਇਹ ਸਾਰੇ J&K state ਦੇ ਹੈਗੇ ਆ ਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਆ ਇਸ ਸਕੀਮ ਦੇ ਤਹਿਤ ਇਹ ਰਾਤ ਨੂੰ ਤਕਰੀਬਨ 11:30 ਵਜੇ ਤੋਂ ਬਾਅਦ ਜਿਹੜੇ ਹੈਗੇ ਆ ਉਹ ਹੋਸਟਲ ਨੂੰ ਜਿਹੜਾ ਹੈਗਾ ਬ੍ਰੇਕ ਕਰਕੇ ਉੱਥੋਂ ਨਿਕਲ ਗਏ ਆ। ਤੇ ਸਵੇਰੇ ਜਦੋਂ ਅਰਲੀ ਮਾਰਨਿੰਗ ਪਤਾ ਲੱਗਿਆ ਤੇ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਬੱਚੇ ਕਿੱਥੇ ਨੂੰ ਗਏ ਨੇ।
ਸੋ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਸੀਗਾ ਕਿ ਬੱਚਿਆਂ ਦੀ ਸਹੀ ਸਲਾਮਤ ਹੈ ਕਿ ਨਹੀਂ ਹੈ, ਕਿਉਂ ਗਏ ਨੇ, ਕਿੱਥੇ ਗਏ ਨੇ, ਕਿਉਂਕਿ ਬੱਚੇ ਸਾਡੇ ਸਾਰਿਆਂ ਦਾ, ਸਾਡੇ ਦੇਸ਼ ਦਾ ਸਰਮਾਇਆ, ਸਾਡਾ ਸਰਮਾਇਆ ਆ ਤੇ ਮੋਰਲੀ ਜ਼ਿੰਮੇਵਾਰੀ ਲੋਕਲ ਪੁਲਿਸ ਦੀ ਵੀ ਹੁੰਦੀ ਹੈ ਕਿ ਜਦੋਂ ਇਹੋ ਜਿਹੀ ਕੋਈ ਮਿਸਹੈਪਨਿੰਗ ਹੁੰਦੀ ਆ ਤੇ ਅਸੀਂ ਤੁਰੰਤ ਹਰਕਤ ਵਿੱਚ ਆਈਏ। ਸੋ ਜਦੋਂ ਇਹ ਉਸ ਤੋਂ ਬਾਅਦ ਅਸੀਂ ਇਸ ਮਾਮਲੇ ਵਿੱਚ ਤਫਤੀਸ਼ ਕਰਨੀ ਸ਼ੁਰੂ ਕੀਤੀ। ਤਫਤੀਸ਼ ਦੇ ਦੌਰਾਨ ਸਾਨੂੰ ਟੈਕਨੀਕਲ ਇਨਪੁਟਸ ਨੇ ਬਹੁਤ ਸਾਰਾ ਕੰਮ ਦਿੱਤਾ। ਟੈਕਨੀਕਲ ਇਨਪੁਟਸ ਤੋਂ ਅਸੀਂ ਬੱਚਿਆਂ ਨੂੰ ਅੰਗੇਜ ਕਰਨਾ ਸ਼ੁਰੂ ਕਰ ਦਿੱਤਾ। ਬੱਚੇ ਅੰਗੇਜ ਹੋਣ ਤੋਂ ਬਾਅਦ ਜਿਹੜੀ ਇਹ ਲਾਸਟ ਹੈਗੇ ਆ, ਇਹ ਨਿਊ ਦਿੱਲੀ ਰੇਲਵੇ ਸਟੇਸ਼ਨ ਤੱਕ ਪਹੁੰਚ ਗਏ ਸੀਗੇ। ਤਕਰੀਬਨ ਇਹ ਰਾਤ ਦੇ 7, 7:30 ਵਜੇ ਨਿਊ ਦਿੱਲੀ ਰੇਲਵੇ ਸਟੇਸ਼ਨ ਤੇ ਚਾਰੋਂ ਬੱਚੇ ਜਿਹੜੇ ਸੀਗੇ, ਕਿਉਂਕਿ ਇਹਨਾਂ ਕੋਲ ਖਰਚਣ ਨੂੰ ਕੋਈ ਪੈਸੇ ਬਹੁਤ ਜ਼ਿਆਦਾ ਨਹੀਂ ਸੀਗੇ। ਇੱਕ ਤਾਂ ਇਹਨਾਂ ਕੋਲ ਮੋਬਾਈਲ ਫੋਨ ਸੀ ਜਿੱਥੋਂ ਇਹ ਟੈਕਨੋਲੋਜੀ ਯੂਜ਼ ਕਰ ਰਹੇ ਸੀ ਤੇ ਜਾਂ ਜਿੱਥੋਂ ਇਹਨਾਂ ਨੂੰ ਇੰਗੇਜ ਕਰਨ ਵਾਸਤੇ ਅਸੀਂ ਅਲੱਗ-ਅਲੱਗ ਸਾਧਨਾਂ ਦੀ ਵਰਤੋਂ ਕਰ ਰਹੇ ਸੀਗੇ। ਜੇਕਰ ਤਕਨੀਕੀ ਮਾਧਿਅਮ, ਤਕਨੀਕੀ ਸਾਧਨ ਸਾਡੇ ਕੋਲ ਨਾ ਹੁੰਦੇ ਔਰ ਪੰਜਾਬ ਪੁਲਿਸ ਕੋਲ ਐਡਵਾਂਸ ਟੈਕਨੋਲੋਜੀ ਜਿਹੜੀ ਹੈਗੀ ਆ ਟਰੈਕ ਕਰਨ ਦੀ ਨਾ ਹੁੰਦੀ, ਤੇ ਸ਼ਾਇਦ ਇੰਨੀ ਜਲਦੀ ਇਹ ਟਰੇਸ ਨਹੀਂ ਸੀ ਹੋਣੀ, ਕਿਉਂਕਿ ਇਹਦੇ ਵਿੱਚ ਇਕੱਲੀ ਇਹ ਨਹੀਂ ਕਿ ਉਹਨਾਂ ਦੀ ਲੋਕੇਸ਼ਨ ਟਰੇਸਿੰਗ ਆ, ਬਹੁਤ ਸਾਰੀ ਟੈਕਨੋਲੋਜੀ ਅਸੀਂ ਉਹ ਯੂਜ਼ ਕਰਦੇ ਆ ਜਿਹੜੀ ਕਿ ਅਸੀਂ ਮਾਧਿਅਮ ਰਾਹੀਂ, ਮੀਡੀਆ ਰਾਹੀਂ ਦੱਸਦੇ ਨਹੀਂ ਹੈ, ਕਿਉਂਕਿ ਜਦੋਂ ਚਾਰ ਬੱਚਿਆਂ ਦਾ ਸਵਾਲ ਹੋਵੇ ਔਰ ਉਹ ਸਾਡੇ ਸਰਮਾਇਆ ਹੋਣ, ਸਾਡੇ ਵਾਸਤੇ ਉਹ ਬਹੁਮੁੱਲੇ ਸਾਡੇ ਪਿਆਰੇ ਬੱਚੇ ਐਸੈਟਸ ਹੈਗੇ ਆ, ਤੇ ਉਹਨਾਂ ਨੂੰ ਫਿਰ ਅਸੀਂ ਬਹੁਤ ਜਲਦੀ ਨਾਲ ਜਿਹੜਾ ਹੈਗਾ ਉਹ ਕਾਰਵਾਈ ਸ਼ੁਰੂ ਕੀਤੀ। ਇਹਦੇ ਵਿੱਚ ਸਾਡੇ ਸੀਨੀਅਰ ਪੁਲਿਸ ਆਫੀਸਰਸ ਨੇ ਬਹੁਤ ਸਹਿਯੋਗ ਦਿੱਤਾ। ਉਹਨਾਂ ਨੇ ਫਰਦਰ ਦਿੱਲੀ ਪੁਲਿਸ ਦੇ ਸੀਨੀਅਰ ਰੈਂਕਿੰਗ ਪੁਲਿਸ ਆਫੀਸਰ ਨਾਲ ਸਾਡਾ ਤਾਵੁਨ ਕਰਾਇਆ। ਉੱਥੋਂ ਅਸੀਂ ਉਹਨਾਂ ਨਾਲ ਲਿੰਕ ਜੋੜ ਕੇ ਤੇ ਇਹਨਾਂ ਬੱਚਿਆਂ ਨੂੰ ਅਸੀਂ ਇਹਨਾਂ ਨੂੰ ਐਗਜ਼ੈਕਟ ਇਹਨਾਂ ਦਾ ਅਸੀਂ ਜਿਹੜਾ ਹੈਗਾ ਵੇਅਰ ਅਬਾਊਟਸ ਜਿਹੜੀ ਹੈਗਾ ਲਗਾਤਾਰ ਸਿੰਕਰੋਨਾਈਜ਼ ਤਰੀਕੇ ਨਾਲ ਅਸੀਂ ਦੱਸਦੇ ਰਹੇ ਔਰ ਅਲਟੀਮੇਟਲੀ ਇਹਨਾਂ ਬੱਚਿਆਂ ਨੂੰ ਨਿਊ ਦਿੱਲੀ ਰੇਲਵੇ ਸਟੇਸ਼ਨ ਤੋਂ ਉਹਨਾਂ ਨੇ ਰਿਕਵਰ ਕਰ ਲਿਆ, ਜਿੱਥੋਂ ਸਾਡੀ ਪੁਲਿਸ ਪਾਰਟੀ ਅੱਜ ਵਾਪਸ ਲੈ ਕੇ ਆਈ ਹੈ। ਸੋ ਦੱਸਣਾ ਇਹ ਅਹਿਮ ਆ ਕਿ ਬੱਚੇ ਜਿਹੜੇ ਟੀਨੇਜਰ ਹੈਗੇ ਆ, ਇਹਨਾਂ ਦੀ ਮਾਨਸਿਕਤਾ, ਇਹਨਾਂ ਦੀ ਜਿਹੜੀ ਇਹਨਾਂ ਦੀ ਮਨੋਦਸ਼ਾ ਆ, ਉਹਨੂੰ ਅਸੀਂ ਸਕੂਲ ਵੀ ਤੇ ਪੇਰੈਂਟਸ ਵੀ ਦੋਨੋਂ ਧਿਆਨ ਦੇ ਵਿੱਚ ਰੱਖਣ। ਫਿਊਚਰ ਦੇ ਵਿੱਚ ਵੀ ਘਰਾਂ ਦੇ ਵਿੱਚ ਵੀ ਆਪਣੇ ਬੱਚੇ ਆ ਔਰ ਇਸ ਤੋਂ ਇਲਾਵਾ ਬਾਹਰ ਵੀ ਜਿਹੜੇ ਹੈਗੇ ਆ ਬੱਚੇ ਹੈਗੇ ਆ, ਸਕੂਲਾਂ ਕਾਲਜਸ ਦੇ ਵਿੱਚ ਪੜ੍ਹਦੇ ਹੈਗੇ ਆ। ਅੱਜ ਕੱਲ੍ਹ ਟੈਕਨੋਲੋਜੀ ਦੇ ਉੱਤੇ, ਫੋਨ ਦੇ ਉੱਤੇ, ਮੀਡੀਆ ਦੇ ਉੱਤੇ ਇੰਨਾ ਕੁਝ ਜ਼ਿਆਦਾ ਆ ਰਿਹਾ, ਮਤਲਬ ਕਿ excess of everything is bad. ਮੈਂ ਜੋ ਸਮਝਦਾ, ਬਹੁਤ ਜ਼ਿਆਦਾ ਐਕਸੈਸ ਇਨਫੋਰਮੇਸ਼ਨ ਆ ਰਹੀ ਹੈ, ਐਕਸੈਸ ਮੀਡੀਆ ਐਕਸੈਸ ਹੋ ਗਿਆ ਕਿ ਤੁਸੀਂ ਸੋਸ਼ਲ ਮੀਡੀਆ ਐਕਸੈਸ ਕਰ ਰਹੇ ਆ, ਕਿੰਨੇ ਸਾਰੇ ਮਾਧਿਅਮ ਜਿਹੜੇ ਹੈਗੇ ਇੰਸਟਾਗ੍ਰਾਮ ਬਲਾ ਬਲਾ ਕਰਕੇ ਕੁਝ ਯੂਜ਼ ਕਰ ਰਹੇ ਆ, ਉਹ ਸਾਰਿਆਂ ਦਾ ਬੱਚਿਆਂ ਦੀ ਮਨੋਦਸ਼ਾ ਤੇ ਅਸਰ ਪੈ ਰਿਹਾ। ਸੋ ਇਹ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਸਹੀ ਸਲਾਮਤ ਰਿਕਵਰ ਕੀਤਾ, ਇਹੀ ਸਾਡੇ ਵਾਸਤੇ ਇੱਕ ਚੰਗੀ ਸੁਖਦ ਭਰੀ ਖਬਰ ਹੈਗੀ ਆ। ਖੁਦਾ ਨਾ ਖਾਸਤਾ ਇਹ ਬੱਚੇ ਕਿਸੇ ਮਾੜੇ ਅਨਸਰ ਦੇ ਹੱਥ ਲੱਗ ਜਾਂਦੇ ਜਾਂ ਇਹੋ ਜਿਹੇ ਤੱਤਾਂ ਦੇ ਹੱਥ ਲੱਗ ਜਾਂਦੇ ਜਿਹੜੇ ਕਿ ਬੱਚਿਆਂ ਨੂੰ ਜਾਂ ਕਿਸੇ ਹੋਰ ਗਲਤ ਕੰਮਾਂ ਵਿੱਚ ਪ੍ਰੇਰਿਤ ਕਰਕੇ ਲੈ ਜਾਂਦੇ, ਜਾਂ ਬੱਚਿਆਂ ਦਾ ਕੋਈ ਨੁਕਸਾਨ ਹੁੰਦਾ ਤੇ ਇਹ ਬਹੁਤ ਵੱਡਾ ਜਿਹੜਾ ਹੈਗਾ ਸੀਗਾ ਖਮਿਆਜ਼ਾ ਸਾਡੇ ਵਾਸਤੇ ਸੀਗਾ, ਜਿਹੜਾ ਕਿ ਸਾਨੂੰ ਫੇਸ ਕਰਨਾ ਪੈਣਾ ਸੀਗਾ। ਸੋ ਖੁਸ਼ੀ ਦੀ ਖਬਰ ਹੈ, ਇਹਨਾਂ ਦੇ ਤਿੰਨੋਂ ਬੱਚੇ, ਚਾਰੋਂ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਉਹ ਇੱਥੇ ਅਸੀਂ J&K ਤੋਂ ਉਹਨਾਂ ਨੂੰ ਬੁਲਾ ਲਿਆ ਸੀਗਾ ਕੱਲ੍ਹ ਦੇ। ਉਹ ਰਾਤ ਬੇਸਿਕਲੀ ਤਾਂ ਉਹ ਰਾਤ ਦੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ, ਪਰ ਉਹਨਾਂ ਨੂੰ ਇਸ ਪਰੇਸ਼ਾਨੀ ਤੋਂ ਜਿਹੜੀ ਹੈਗੀ ਹੈ ਰਾਹਤ ਉਦੋਂ ਮਿਲੀ ਜਦੋਂ ਬੱਚਿਆਂ ਬਾਰੇ ਖਬਰ ਆ ਗਈ, ਉਹਨਾਂ ਨੂੰ ਫੋਟੋਗ੍ਰਾਫ ਦਿਖਾਈਆਂ ਗਈਆਂ, ਤੁਹਾਡੇ ਬੱਚੇ ਸਹੀ ਸਲਾਮਤ ਨੇ। ਅੱਜ ਇਹਨਾਂ ਨੂੰ ਹੁਣੇ ਹੀ ਪਹੁੰਚੇ ਆ, ਅਸੀਂ ਇਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ ਬੱਚਿਆਂ ਨੂੰ, ਪੇਰੈਂਟਸ ਦੇ ਹੈਂਡਓਵਰ ਕਰਾਂਗੇ। ਬਾਕੀ ਇਹਨਾਂ ਨੂੰ ਵੀ ਅਸੀਂ ਸਮਝਾਇਆ ਹੈਗਾ, ਬੱਚਿਆਂ ਨੂੰ ਵੀ ਸਮਝਾਇਆ ਤੇ ਸਕੂਲ ਨੂੰ ਵੀ ਸਾਡੀ ਇਹ ਸਿੱਖਿਆ ਨਸੀਹਤ ਆ ਕਿ ਬੱਚਿਆਂ ਨੂੰ ਜਿਹੜਾ ਹੈਂਡਲ ਕਰਨਾ ਹੈਗਾ ਉਹ ਚੰਗੇ ਤਰੀਕੇ ਨਾਲ ਕੀਤਾ ਜਾਵੇ।
ਸਰ, ਵਜ੍ਹਾ ਕੀ ਬਣੀ ਹੈ ਕਿ ਬੱਚੇ ਉਹ ਦਿੱਲੀ?
ਦੇਖੋ, ਕਈ ਵੇਲੇ ਅੰਦਰੂਨੀ ਗੱਲਾਂ ਦੱਸਣੀਆਂ ਜਾਇਜ਼ ਨਹੀਂ ਹੁੰਦੀਆਂ ਕਿ ਕਈ ਵੇਲੇ ਸਕੂਲਾਂ ਦੇ ਵਿੱਚ, ਹੋਸਟਲਸ ਦੇ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਐਡਮਿਨਿਸਟ੍ਰੇਸ਼ਨ ਦੇ ਨਾਲ ਜਾਂ ਐਡਮਿਨਿਸਟ੍ਰੇਸ਼ਨ ਇਹਨਾਂ ਨਾਲ, ਉਹੀ ਜਿਹੜੀ ਮੈਂ ਗੱਲ ਦੱਸਦਾ ਕਿ ਬੱਚਿਆਂ ਦੀ ਮਨੋਦਸ਼ਾ ਨੂੰ ਪੜ੍ਹਨਾ ਚਾਹੀਦਾ, ਮਨੋਵਿਗਿਆਨਿਕ ਤਰੀਕੇ ਨਾਲ ਬੱਚਿਆਂ ਨੂੰ ਡੀਲ ਕਰਨਾ ਚਾਹੀਦਾ। ਔਰ ਜਦੋਂ ਤੁਸੀਂ ਮਨੋਵਿਗਿਆਨਿਕ ਡੀਲ ਨਹੀਂ ਕਰਦੇ ਜਾਂ ਇਹ ਕਹਿ ਲਓ ਕਿ ਬੱਚੇ ਵੀ ਆਪਣਾ ਬਿਹੇਵੀਅਰ ਕਈ ਵੇਲੇ ਚੇਂਜ ਕਰਦੇ ਆ, ਉਹਦੇ ਵਿੱਚ ਇਹ ਸਾਰੀਆਂ ਦਿੱਕਤਾਂ ਆਉਂਦੀਆਂ ਹੈਗੀਆਂ। ਸੋ ਇਹਨਾਂ ਕੋਲ ਕੋਈ ਪੈਸਾ ਨਹੀਂ ਸੀਗਾ, ਇਹਨਾਂ ਨੂੰ ਜਿਹੜੀ ਦਿਸ਼ਾ ਮਿਲੀ ਉਸ ਦਿਸ਼ਾ 'ਚ ਚਲੇ ਗਏ ਔਰ ਟ੍ਰੇਨ ਵੀ ਫੜੀ ਆ, ਇਹ ਫ੍ਰੀ ਆਫ ਕਾਸਟ ਟ੍ਰੇਨ ਦੇ ਵਿੱਚ ਬੈਠ ਕੇ ਵਾਇਆ ਰੋਹਤਕ ਦਿੱਲੀ ਪਹੁੰਚੇ ਆ। ਦੇਖੋ ਕਿੱਡਾ ਲੰਬਾ ਰੂਟ ਤੈਅ ਕੀਤਾ, ਤੇ ਜੇ ਉੱਥੋਂ ਕਿਤੇ ਹੋਰ ਪਾਸੇ ਚਲੇ ਜਾਂਦੇ ਤਾਂ ਬੜਾ ਮੁਸ਼ਕਲ ਸੀਗਾ।
ਸਰ, ਵੱਡਾ ਡੰਟ ਜਿਹੜਾ ਪੈ ਸਕਦਾ ਸੀਗਾ, ਪੇਰੈਂਟਸ ਨੂੰ ਪੈ ਸਕਦਾ ਸੀਗਾ ਹੋਰ ਵੀ, ਤੇ ਪੁਲਿਸ ਨੇ ਜਿਹੜਾ ਹੈ ਬੜੇ ਅੱਛੇ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਜਿਹੜਾ ਸੋਲਵ ਕੀਤਾ ਹੈ। ਕੀ ਸਕੂਲਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਹੋਰ ਵੀ ਬੱਚੇ ਜਿਹੜੇ ਉੱਥੇ ਪੜ੍ਹਦੇ ਨੇ ਜੀ?
ਕਹਿੰਦੇ ਕਿਆ ਸਕੂਲ ਦੀ ਸਖਤੀ ਨਹੀਂ ਸੀ ਜਿਸੇ ਕਾਰਨ?
ਨਹੀਂ, ਸਾਰੇ ਨਹੀਂ, ਇਹਦੇ ਬਾਰੇ ਮੈਂ ਕੋਈ ਕਮੈਂਟਸ ਦੇਣਾ ਜਾਇਜ਼ ਨਹੀਂ ਸਮਝਾਂਗਾ। ਸਖਤੀ ਨਹੀਂ ਸੀ ਕਿਉਂਕਿ ਅਸੀਂ ਸਾਰਾ ਦਿਨ ਤਾਂ ਪੁਲਿਸ ਸਕੂਲ 'ਚ ਨਹੀਂ ਰਹਿੰਦੀ।
ਸੰਦੇਸ਼ ਕੀ ਦੇਣਾ ਚਾਹੋਗੇ ਸਰ?
ਸੰਦੇਸ਼ ਮੇਰਾ ਇਹੀ ਆ, ਚਾਹੇ ਉਹ ਸਕੂਲ ਹੋਣ, ਕਾਲਜਸ ਹੋਣ, ਵਿੱਦਿਅਕ ਅਦਾਰੇ ਹੋਣ, ਚਾਹੇ ਮਾਪੇ ਹੋਣ, ਉਹਨਾਂ ਨੂੰ ਬੱਚਿਆਂ ਦੇ ਉੱਤੇ ਲਗਾਤਾਰ ਆਪਣੇ ਬੱਚਿਆਂ ਨੂੰ ਨਿਗਰਾਨੀ ਹੇਠ ਰੱਖਣਾ ਚਾਹੀਦਾ। ਦੂਸਰੀ ਗੱਲ ਆ ਕਿ ਬੱਚੇ ਕਿਸ ਦਿਸ਼ਾ ਵਿੱਚ ਜਾ ਰਹੇ ਆ, ਉਹਨਾਂ ਦੀ ਮਾਨਸਿਕਤਾ ਕੀ ਕਹਿੰਦੀ ਆ, ਉਹਨੂੰ ਰੀਡ ਕਰਨਾ ਚਾਹੀਦਾ। ਅੱਜ ਕੱਲ੍ਹ ਮਾਂ-ਬਾਪ ਦੇ ਵੀ ਤੇ ਪੇਰੈਂਟਸ ਦੇ ਵੀ ਤੇ ਟੀਚਰਸ ਦੇ ਵੀ ਸਕੂਲਾਂ ਦੇ ਰੁਝੇਵੇਂ ਇੰਨੇ ਜ਼ਿਆਦਾ ਹੋ ਗਏ ਆ, ਫਾਲਤੂ ਕੰਮਾਂ ਵਿੱਚ ਮੈਂ ਕਹਾਂਗੇ ਮਤਲਬ ਕਿ ਬਹੁਤ ਸਾਰਾ ਸਮਾਂ ਤਾਂ ਆਪਾਂ ਅਜਾਈਂ ਗਵਾ ਰਹੇ ਆ ਹੋਰ ਕੰਮਾਂ ਦੇ ਉੱਤੇ ਜਿਹੜਾ ਕਿ ਸਾਰਥਕ ਨਹੀਂ ਆ, ਪਰ ਬੱਚੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਜਿਹਦੇ ਸਦਕਾ ਇਹੋ ਜਿਹੇ ਪ੍ਰੋਬਲਮਸ ਆਉਂਦੀਆਂ।
ਇਹ ਕਿਹੜੀ ਕਿਹੜੀ ਕਲਾਸ ਦੇ ਸੀਗੇ ਸਰ ਬੱਚੇ?
ਇਹ 8ਵੀਂ ਤੋਂ ਇਹ ਹੈਗੇ ਆ ਜੀ 10ਵੀਂ, 11ਵੀਂ ਤੇ 12ਵੀਂ ਦੇ ਬੱਚੇ ਆ ਜੀ।